21 ਦਸੰਬਰ 2024 ਨੂੰ ਪੂਰੇ ਪੰਜਾਬ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਇਸੇ ਲੜੀ ਵਿੱਚ ਲੁਧਿਆਣਾ ਤੋਂ ਵਾਰਡ ਨੰਬਰ 26 ਵਿੱਚ ਆਮ ਆਦਮੀ ਪਾਰਟੀ ਤੋਂ ਕੌਂਸਲਰ ਦੇ ਉਮੀਦਵਾਰ ਡਾਕਟਰ ਦੀਪਕ ਬਾਂਸਲ ਫੋਕਸ ਸਕੈਨ ਵਾਲੇ ਚੋਣ ਲੜ ਰਹੇ ਹਨ। ਆਓ ਜਾਣਦੇ ਹਾਂ ਉਹਨਾਂ ਦੇ ਦਿਲ ਦੀਆਂ ਗੱਲਾਂ।
ਦੀਪਕ ਬੰਸਲ ਜੀ ਜਿੰਦਾਬਾਦ। ਡਾਕਟਰ ਦੀਪਕ ਬੰਸਲ ਜੀ ਜਿੰਦਾਬਾਦ। ਇਨਕਲਾਬ ਇਨਕਲਾਬ
ਜਿੰਦਾਬਾਦ, ਜਿੰਦਾਬਾਦ।
ਹਾਂਜੀ ਡਾਕਟਰ ਸਾਹਿਬ, ਤੁਹਾਨੂੰ ਮਤਲਬ ਕੌਂਸਲਰ ਦੀ ਜਿਹੜੀ ਸੀਟ ਆ ਜਾਂ ਮਤਲਬ ਚੋਣ ਲੜਨ ਦੇ ਲਈ ਇਹ ਤੁਹਾਨੂੰ ਪ੍ਰੇਰਨਾ ਜਿਹੜੀ ਆ ਕਿੱਥੋਂ ਮਿਲੀ ਆ ਔਰ ਕਿਉਂ ਤੁਸੀਂ ਇਹਨੂੰ ਐਕਸੈਪਟ ਕੀਤਾ ਜੀ?
ਦੇਖੋ ਜੀ, ਤੁਸੀਂ ਸਾਰੇ ਜਾਣਦੇ ਆ ਕਿ ਸਾਡਾ ਦੇਸ਼, ਭਾਰਤ ਦੇਸ਼, ਇੱਕ ਜ਼ਮਾਨਾ ਸੀਗਾ ਉਹ ਸੋਨੇ ਦੀ ਚਿੜੀਆ ਲੋਕੀ ਕਹਿੰਦੇ ਸੀਗੇ ਤੇ ਪੜ੍ਹਾਈ ਲਿਖਾਈ ਹਰ ਚੀਜ਼ ਦੇ ਵਿੱਚ ਦੁਨੀਆ ਦਾ ਲੀਡਰ ਸੀਗਾ। ਇੱਥੇ ਨਾਲੰਦਾ, ਤਕਸ਼ਸ਼ਿਲਾ ਜੈਸੀ ਯੂਨੀਵਰਸਿਟੀਜ਼ ਹੁੰਦੀ ਸੀ, ਸਾਰੀ ਦੁਨੀਆ ਇੱਥੇ ਪੜ੍ਹਨ ਆਉਂਦੀ ਸੀ, ਸਿੱਖਣ ਆਉਂਦੀ ਸੀ, ਦੇਖਣ ਆਉਂਦੀ ਸੀਗੀ। ਬਹੁਤ ਰੁਤਬਾ ਸੀ ਇੰਡੀਆ ਦਾ, ਲੇਕਿਨ ਅੱਜ ਕਿੱਥੇ ਰੁਤਬਾ ਚਲਾ ਗਿਆ ਭਾਰਤ ਦੇਸ਼ ਦਾ। ਅੱਜ ਸਾਡੇ ਬੱਚੇ ਵਿਦੇਸ਼ਾਂ 'ਚ ਜਾ ਕੇ, ਅਮਰੀਕਾ, ਇੰਗਲੈਂਡ, ਫਰਾਂਸ ਦੇ ਵਿੱਚ ਜਾ ਕੇ, ਉਹਨਾਂ ਦੀ ਯੂਨੀਵਰਸਿਟੀ 'ਚ ਜਾ ਕੇ ਉੱਥੇ ਡਿਗਰੀਆਂ ਲੈ ਕੇ ਬੜੇ ਖੁਸ਼ ਹੁੰਦੇ ਆ ਤੇ ਬੜਾ ਗਰਵ ਮਹਿਸੂਸ ਕਰਦੇ ਆ ਕਿ ਆਪਾਂ ਹਾਰਵਰਡ ਤੋਂ ਡਿਗਰੀ ਕੀਤੀ ਆ। ਹੋਰ ਮੇਰਾ ਬੇਟਾ, ਖੁਦ ਦਾ ਬੇਟਾ ਹਾਰਵਰਡ ਤੋਂ ਮਾਸਟਰਸ ਕਰ ਰਿਹਾ। ਉਹ ਡਿਗਰੀਆਂ ਬਹੁਤ ਬੈਟਰ ਗਿਣੀ ਜਾਂਦੀਆਂ ਜੀ। ਇੰਡੀਆ ਦੇ ਵਿੱਚ ਕੀ ਹੋ ਗਿਆ ਕਿ ਹਰ ਪਾਸੋਂ ਆਪਾਂ ਇੰਨਾ ਪਿੱਛੇ ਰਹਿ ਗਏ। ਇਹਦਾ ਵਿੱਚ ਇੱਕ ਬਹੁਤ ਇੰਪੋਰਟੈਂਟ ਕਾਰਨ ਮੈਨੂੰ ਇਹ ਲੱਗਦਾ ਹੈ ਕਿ ਵੀ ਜਦੋਂ ਤੱਕ ਸਾਰੀ ਚੀਜ਼ਾਂ ਰਾਜਨੀਤੀ ਤੋਂ ਡਿਸਾਈਡ ਹੁੰਦੀ ਆ ਤੇ ਰਾਜਨੀਤੀ ਦੇ ਵਿੱਚ ਜਦੋਂ ਤੱਕ ਪੜ੍ਹੇ ਲਿਖੇ, ਸਮਝਦਾਰ, ਇਮਾਨਦਾਰ ਲੋਕ ਨਹੀਂ ਆਉਣਗੇ, ਤਬ ਤੱਕ ਇਹ ਇੱਦਾਂ ਹੀ ਚੱਲਦਾ ਰਹੂਗਾ। ਕਿਉਂਕਿ ਪੜ੍ਹੇ ਲਿਖੇ ਲੋਕਾਂ ਨੂੰ ਕੀ ਹੁੰਦਾ, ਉਹਨਾਂ ਨੂੰ ਲੱਗਦਾ ਕਿ ਰਾਜਨੀਤੀ ਕੀਚੜ ਹੈ, ਇਸ ਕੀਚੜ ਦੇ ਵਿੱਚ ਆਪਾਂ ਜਾਣਾ ਨਹੀਂ। Because ਜਦੋਂ ਤੁਸੀਂ ਰਾਜਨੀਤੀ ਤੇ ਜਾਂਦੇ ਹੋ ਤਾਂ ਧੱਬੇ ਵੀ ਤੁਹਾਡੇ ਕੱਪੜਿਆਂ ਤੇ ਵੀ ਪੈਂਦੇ ਆ।
ਸਰ, ਕੋਈ ਵਾਰਡ ਨੂੰ ਲੈ ਕੇ ਮੁੱਦਾ ਹੈ ਤੁਹਾਡੇ ਕੋਲ?
ਨਹੀਂ, ਵਾਰਡ ਦੇ ਸਾਰੇ ਮੁੱਦੇ ਹੈ ਜੀ। ਇੱਥੇ ਜਦੋਂ ਇੰਨੇ ਸਾਲਾਂ ਤੋਂ ਕਾਰਪੋਰੇਸ਼ਨ ਚੱਲ ਰਹੀ ਹੈ, ਦਸ਼ਕਾਂ ਤੋਂ ਕਾਰਪੋਰੇਸ਼ਨ ਚੱਲ ਰਹੀ ਹੈ, ਉਹ ਸਿਸਟਮ ਕੋਈ ਹੈਗਾ ਨਹੀਂ ਜੀ। ਹੋਰ ਕਿਸੇ ਦਾ ਸੀਵਰੇਜ ਬਲੌਕ ਹੋ ਗਿਆ, ਇਹਨਾਂ ਕੋਲੇ ਬਸ ਕੁਇਕ ਫਿਕਸ ਹੈ ਜੀ। ਤੁਸੀਂ ਕੰਪਲੇਂਟ ਕਰੋਗੇ, 2-3 ਦਿਨ ਤੇ ਬੰਦਾ ਭੇਜਣਗੇ, ਉਹ ਕਰੂਗਾ, ਉਹਦੇ ਬਾਅਦ ਫਿਰ ਹਰ ਪ੍ਰੋਬਲਮ 15 ਦਿਨ, ਮਹੀਨੇ ਬਾਅਦ ਆਈ ਖੜੀ ਰਹਿੰਦੀ ਹੈ। ਇਹੀ ਲਾਈਟਾਂ ਦੀ ਹੈ, ਇਹੀ ਸੜਕਾਂ ਦੀ ਹੈ।
ਤੁਸੀਂ ਜਿੱਤਣ ਤੋਂ ਬਾਅਦ ਸਰ ਕੀ ਕਰੋਗੇ?
ਇਹੀ ਕਰਨਾ ਜੀ ਆਪਾਂ। ਇੱਕ ਤਾਂ ਜਿੱਦੀ ਵੀ ਪ੍ਰੋਬਲਮਸ ਲੋਕਾਂ ਦੀ ਆਉਂਦੀ ਹੈ, ਉਹ ਪਹਿਲ ਦੇ ਆਧਾਰ ਤੇ ਫਟਾਫਟ ਉਹਨਾਂ ਦੀ ਪ੍ਰੋਬਲਮ ਰਿਜ਼ੋਲਵ ਹੋਣੀ ਚਾਹੀਦੀ ਹੈ। ਨਾਲੇ ਨਾਲ ਉਸ ਤੋਂ ਵੀ ਇੰਪੋਰਟੈਂਟ ਇਹ ਚੀਜ਼ ਹੈ ਕਿ ਸਿਸਟਮ ਬਣਾਇਆ ਜਾਵੇ ਕਿ ਉਸ ਸਿਸਟਮ ਦੇ ਤਹਿਤ ਇਹ ਪ੍ਰੋਬਲਮ ਆਣੀ ਘੱਟ ਹੋ ਜਾਣ, ਆਟੋਮੈਟਿਕਲੀ ਸੀਵਰੇਜ ਸਾਫ਼ ਹੁੰਦੀ ਰਹੇ, ਆਟੋਮੈਟਿਕਲੀ ਪਤਾ ਚੱਲਦਾ ਰਹੇ ਕਿਹੜੀ ਲਾਈਟ ਬੰਦ ਹੈ ਤੇ ਕਿਹੜੀ ਲਾਈਟ ਰਿਪਲੇਸ ਕਰਨੀ ਹੈ, ਸੜਕ ਕਿੱਥੇ ਰਿਪੇਅਰ ਹੋਣੀ ਹੈ, ਨਵੀਂ ਸੜਕ ਕਿੱਥੇ ਪੈਣੀ ਹੈ। ਲੋਕਾਂ ਨੂੰ ਕੰਪਲੇਂਟ ਕਰ ਕਰਕੇ, ਪੋਲੀਟੀਸ਼ੀਅਨਾਂ ਦੇ ਪਿੱਛੇ ਪੈ ਪੈ ਕੇ ਕਰਾਉਣ ਦੀ ਲੋੜ ਨਾ ਪਵੇ।
ਸਰ, ਇੱਕ ਤੁਹਾਡੀ ਸਰਕਾਰ ਜਦੋਂ ਪੰਜਾਬ ਸਰਕਾਰ ਜਿੱਤਣ ਤੋਂ ਪਹਿਲਾਂ ਮਤਲਬ ਇੱਕ ਮੋਟੀਵੇਸ਼ਨ ਜਿਹੜਾ ਇਹਨਾਂ ਨੇ ਜਾਰੀ ਕੀਤਾ ਸੀ ਤੇ 1000 ਰੁਪਇਆ ਹਰ ਨਾਗਰਿਕ ਨੂੰ ਦਿੱਤਾ ਜਾਏਗਾ, ਕੀ ਤੁਸੀਂ ਆਪਣੇ ਇਹਨਾਂ ਵਾਅਦੇ ਦੇ ਨਾਲ ਉਸ ਜਿਹੜਾ ਵਾਅਦਾ ਵਾ ਉਹਦੇ ਵਾਸਤੇ ਤੁਸੀਂ ਕੀ ਕਹੋਗੇ ਸਰ?
ਤੁਸੀਂ ਦੇਖੋ ਜੀ, ਇਹ ਜੋ ਸਵਾਲ ਪੁੱਛਿਆ ਉਹਦੇ ਵਿੱਚ ਤੁਸੀਂ ਇਹ ਸੱਚਾਈ ਸਿਰਫ ਪੰਜਵਾਂ ਹਿੱਸਾ ਹੈ।
ਇਹ ਪੂਰੀ ਸੱਚਾਈ ਨਹੀਂ ਹੈ। ਆਪਾਂ ਪੰਜ ਵਾਅਦੇ ਕੀਤੇ ਸੀਗੇ, ਉਹ ਬਾਕੀ ਸਾਰੇ ਵਾਅਦੇ ਪੂਰੇ ਹੋ ਚੁੱਕੇ। ਹਜੇ ਸਿਰਫ 2.5 ਸਾਲ ਦੀ ਸਰਕਾਰ ਹੋਈ ਹੈ। ਤੁਹਾਨੂੰ ਪਤਾ ਹੈ ਕਿ ਬਿਜਲੀ ਬਿੱਲ ਜ਼ੀਰੋ ਆ ਰਿਹਾ। ਇੱਕ ਮਹੀਨੇ ਦੇ ਵਿੱਚ ਅਗਰ ਕਿਸੇ ਦਾ 2000 ਰੁਪਇਆ ਬਚਦਾ, 2.5 ਸਾਲ ਹੋ ਗਏ, 60,000 ਲੋਕਾਂ ਦੀ ਜੇਬਾਂ 'ਚ ਸਾਡੀ ਸਰਕਾਰ ਪਾ ਚੁੱਕੀ ਆ। ਤੁਹਾਨੂੰ ਪਤਾ ਹੈ ਕਿ 880 ਆਮ ਆਦਮੀ ਕਲੀਨਿਕ ਖੁੱਲੇ ਹੋਏ ਨੇ ਸਾਡੇ ਇਲਾਕੇ ਦੇ ਵਿੱਚ। ਇੱਥੇ ਪਾਣੀ ਦੀ ਟੰਕੀ ਦੇ ਨਾਲ ਆਮ ਆਦਮੀ ਕਲੀਨਿਕ ਹੈ, ਬਿਜਲੀ ਦਫ਼ਤਰ, ਵੀਰ ਪੈਲੇਸ, ਚਾਰੋਂ ਪਾਸੇ ਆਮ ਆਦਮੀ ਕਲੀਨਿਕ ਹੈ, ਜਿੱਥੇ ਤੁਸੀਂ ਜਾਓਗੇ, ਜੇ ਤੁਹਾਨੂੰ ਕੋਈ ਘਰੇ ਕੋਈ ਬੀਪੀ ਦਾ, ਸ਼ੂਗਰ ਦਾ ਰੈਗੂਲਰ ਮਰੀਜ਼ ਹੈ, ਉਹਨੂੰ 2-2, 3-3, 4-4 ਹਜ਼ਾਰ ਦੇ ਫਾਇਦਾ ਹਰ ਮਹੀਨੇ ਹੁੰਦਾ। ਇਹ ਸਾਰੇ ਫਾਇਦੇ ਹੋ ਰਹੇ ਆ, ਇਹ ਸਾਰੇ ਵਾਅਦੇ ਪੂਰੇ ਹੋ ਚੁੱਕੇ ਆ। ਸਿਰਫ ਇੱਕ ਵਾਅਦਾ ਰਹਿ ਗਿਆ, ਉਹ ਹੈ 1000 ਰੁਪਏ ਦਾ। ਇਹ ਜੋ ਬਜਟ ਆਊਗਾ, ਅਗਲਾ ਬਜਟ, ਅਗਲੇ ਬਜਟ ਦੇ ਵਿੱਚ ਇਹ ਵੀ ਪੂਰਾ ਹੋ ਜਾਊਗਾ। ਇਹ ਕੇਜਰੀਵਾਲ ਜੀ ਦਾ ਜੋ ਹੈਗਾ ਇਹ ਵਾਅਦਾ, ਇਹ ਕੇਜਰੀਵਾਲ ਜੀ ਦਾ ਵਾਅਦਾ ਪੱਥਰ ਦੀ ਲਕੀਰ ਹੁੰਦਾ। ਇਹ ਵਾਅਦੇ ਸਾਰੇ ਦੇ ਸਾਰੇ ਪੂਰੇ ਹੋਣਗੇ। ਤੁਸੀਂ ਇਹ ਵੀ ਦੇਖ ਰਹੇ ਹੋ ਕਿੱਦਾਂ ਐਜੂਕੇਸ਼ਨ ਤੇ ਕੰਮ ਹੋ ਰਿਹਾ, ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ। ਇਹ ਸਾਰੇ ਵਾਅਦੇ ਆਪਾਂ ਪੂਰੇ ਕਰਾਂਗੇ।
ਵਾਰਡ ਨੰਬਰ 26 ਦੀ ਜਨਤਾ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਸਾਰੇ ਮੈਨੂੰ ਪਰਸਨਲੀ ਜਾਣਦੇ ਹੈ। ਮੈਂ ਇੱਥੇ 20 ਸਾਲ ਤੋਂ as a radiologist ultrasound, X-ray ਕਰਕੇ ਲੋਕਾਂ ਦੀ ਸੇਵਾ ਕਰ ਰਿਹਾ। ਲੋਕੀ ਮੈਨੂੰ ਜਾਣਦੇ ਆ ਕਿ ਮੈਂ ਕਿਸ ਮਿਹਨਤ ਦੇ ਨਾਲ ਉਹਨਾਂ ਦੀ ਸੇਵਾ ਕਰ ਰਿਹਾ। ਉਸੇ ਮਿਹਨਤ ਦੇ ਨਾਲ ਮੈਂ ਕਾਉਂਸਲਰ ਬਣ ਕੇ ਵੀ ਇਹਨਾਂ ਦੀ ਸੇਵਾ ਕਰਾਂਗਾ ਤੇ ਚੌਥੇ ਨੰਬਰ ਦਾ ਝਾੜੂ ਦਾ ਬਟਨ ਸਾਰੇ ਦੱਬ ਕੇ ਮੈਨੂੰ ਜਿਤਾਉਣ ਤੇ ਕਾਉਂਸਲਰ ਬਣਾਉਣ, ਆਪਾਂ ਸੇਵਾ ਕਰਦਾ ਰਵਾਂਗੇ। ਧੰਨਵਾਦ।
ਵਾਰਡ ਨੰਬਰ 26 ਦੇ ਵਿੱਚ ਡਾਕਟਰ ਦੀਪਕ ਬਾਂਸਲ ਦੀ VOTING support ਕਰਨ ਲਈ ਵਿਸ਼ੇਸ਼ ਤੌਰ ਤੇ ਰੋਡ ਸ਼ੋਅ ਦੇ ਵਿੱਚ ਪਹੁੰਚੇ ਭਾਵਾ ਦਸ ਦੇ ਰਾਸ਼ਟਰੀ ਮੁੱਖ ਸੰਚਾਲਕ ਅਤੇ ਆਮ ਆਦਮੀ ਪਾਰਟੀ ਦੇ ਵਰਿਸ਼ਠ ਨੇਤਾ ਵੀਰ ਸ਼੍ਰੇਸ਼ਠ ਵਿਜੇ ਦਾਨਵ ਜੀ।
वो जो डिसीजन लिया परम पूजनीय बाबा साहब डॉक्टर अम्बेडकर साहब के लिए। जब पंजाब में सरकार बनी तो पंजाब के बहुत ही सत्कारयोग्य मुख्यमंत्री सरदार भगवंत सिंह जी मान साहब ने सरकारी अदारों में अपनी फोटो नहीं लगाई, बल्कि परम पूजनीय बाबा साहब डॉक्टर अम्बेडकर साहब की तस्वीर लगाई। शहीद आजम सरदार भगत सिंह जी की लगाई। कितने मुख्यमंत्री बने यहां, सभी के सभी मुख्यमंत्री डिप्टी कमिश्नर के दफ्तर में अपनी फोटो लगाते थे। ये बदलाव मैंने महसूस किया।
ਕੈਮਰਾਮੈਨ ਸ਼ਸ਼ੀ ਰਾਜ ਦੇ ਨਾਲ Savdhan Punjab News Channel ਤੋਂ ਦੀਪਕ ਬਹੁਤ ਦੀ ਰਿਪੋਰਟ।